ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਪੰਜਾਬ ਦੇ ਵਿੱਚ ਜਿੰਨਾ ਵਿਚਰਨ ਦਾ ਮੌਕਾ ਮਿਲਿਆ, ਵੱਖ-ਵੱਖ ਜ਼ਿਲ੍ਹੇ ਦੇ ਜ਼ਿਲ੍ਹਿਆਂ ਦੇ ਵਿੱਚ ਦੇਖਿਆ ਕਿ ਆਰਥਿਕ ਤੌਰ ਤੇ ਕਮਜ਼ੋਰ ਤੇ ਤੰਗੀਆਂ ਤਰਸੀਆਂ ਨਾਲ ਲੜਨ ਵਾਲੇ ਲੋਕਾਂ ਦੇ ਉੱਤੇ ਤਸ਼ੱਦਦ ਵੱਡੀ ਪੱਧਰ ਤੇ ਹੋ ਰਿਹਾ। ਤਾਂ ਉਸ ਘਟਨਾਵਾਂ ਨੂੰ ਮੁੱਖ ਰੱਖਦੇ ਹੋਏ ਪੰਜਾਬ ਦੀਆਂ ਕੁਝ ਸਮਾਜਿਕ ਜਥੇਬੰਦੀਆਂ ਦੇ ਚਿੰਤਨ ਆਗੂਆਂ ਨੇ ਫੈਸਲਾ ਲਿਆ ਵੀ ਅਸੀਂ ਪੰਜਾਬ ਪੱਧਰ ਦੇ ਉੱਤੇ ਇਕੱਠੇ ਹੋ ਕੇ ਅਸੀਂ ਇੱਕ ਸੰਯੁਕਤ ਦਲਿਤ ਮੋਰਚੇ ਦਾ ਗਠਨ ਕਰੀਏ, ਜਿਹਦੇ ਵਿੱਚ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਨੇ ਹਿੱਸਾ ਲਿਆ। ਹਾਸ਼ੀਆ ਲੋਕ ਦਲ ਤੋਂ ਸਰਦਾਰ ਬਲਦੇਵ ਸਿੰਘ ਜੀ ਕਲਿਆਣ ਸਾਹਿਬ ਬੈਠੇ ਨੇ। ਇਹ ਜਥੇਬੰਦੀ ਵੀ ਹਾਸ਼ੀਆ ਲੋਕ ਦਲ ਦੀ ਜਿਹੜੀ ਹੈਗੀ ਆ ਸੰਯੁਕਤ ਦਲ ਮੁਕਤ ਮੋਰਚੇ ਦੇ ਵਿੱਚ ਜਥੇਬੰਦੀ ਕੰਮ ਕਰ ਰਹੀ ਹੈ। ਅੱਜ ਅਸੀਂ ਮੁਕਤਸਰ ਸਾਹਿਬ ਹਾਸ਼ੀਆ ਲੋਕ ਦਲ ਵੱਲੋਂ ਪਹੁੰਚੇ ਆ, ਜਿਸ ਦੇ ਵਿੱਚ ਫਾਜ਼ਿਲਕਾ ਤੋਂ ਸਾਡੇ ਅਧਿਆਪਕ ਆਗੂ ਸਰਦਾਰ ਸ਼ਮਸ਼ੇਰ ਸਿੰਘ ਜੀ, ਜਿਨ੍ਹਾਂ ਨੂੰ ਜ਼ਿਲ੍ਹੇ ਦੀ ਨਿਯੁਕਤੀ ਸਰਦਾਰ ਬਲਦੇਵ ਸਿੰਘ ਰਿਟਾਇਰਡ ਅਧਿਆਪਕ ਅਤੇ ਰਿਟਾਇਰਡ ਐਮ ਐਲ ਏ, ਉਹਨਾਂ ਨੇ ਉਹਨਾਂ ਨੂੰ ਪ੍ਰਧਾਨਗੀ ਵਜੋਂ ਚੁਣਿਆ। ਜਨਰਲ ਸਕੱਤਰ ਸਰਦਾਰ ਲਖਵਿੰਦਰ ਸਿੰਘ ਜੀ, ਜੋ ਅਧਿਆਪਕ ਆਗੂ ਨੇ, ਕਾਫੀ ਵੱਡੀ ਪੱਧਰ ਤੇ ਯੂਨੀਅਨਾਂ 'ਚ ਕੰਮ ਕਰਦੇ ਨੇ। ਸਰਦਾਰ ਪਰਮਜੀਤ ਸਿੰਘ ਜੀ, ਜੋ ਇਹ ਵੀ ਇੱਕ ਅਧਿਆਪਕ ਆਗੂ ਨੇ, ਪਹਿਲਾਂ ਵੀ ਇਹਨਾਂ ਨੇ ਪੰਜਾਬ ਪੱਧਰ ਤੇ ਬਹੁਤ ਵੱਡੀ ਪੱਧਰ ਤੇ ਕੰਮ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਯੋਗਦਾਨ ਕਰ ਮਤਲਬ ਇਹਨਾਂ ਤੋਂ ਆਸ ਕਰਦੇ ਹਾਂ ਕਿ ਪੰਜਾਬ ਦੇ ਸਿਨੈਰੀਓ ਨੂੰ ਦੇਖਦੇ ਹੋਏ ਇਹ ਆਪਣੇ ਪੱਧਰ ਤੇ ਆਪਣੇ ਜ਼ਿਲ੍ਹਾ ਤਾਂ ਕੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜਾ ਕੇ ਲੋਕਾਂ ਨੂੰ ਸੁਚੇਤ ਕਰਦੇ ਹੋਏ ਹਾਸ਼ੀਆ ਲੋਕ ਦਲ ਨੂੰ ਕਾਮਯਾਬ ਕਰਨਗੇ। ਇਸੇ ਆਸ ਨਾਲ ਇਹਨਾਂ ਨੂੰ ਅੱਜ ਜੁਆਇਨ ਕਰਨ ਤੇ ਮੈਂ ਵਧਾਈ ਦਿੰਦਾ ਹਾਂ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ੍ਰੀ ਮੁਕਤਸਰ ਮੁਕਤਸਰ ਸਾਹਿਬ ਆਏ ਹਾਂ ਤੇ ਇੱਥੇ ਜਿਹੜੇ ਫਾਜ਼ਿਲਕਾ ਤੋਂ ਹਾਸ਼ੀਆ ਲੋਕ ਦਲ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਸ਼ਮਸ਼ੇਰ ਸਿੰਘ ਨੂੰ ਬਣਾਇਆ ਗਿਆ ਅੱਜ ਤੇ ਲਖਵਿੰਦਰ ਸਿੰਘ ਜੀ ਨੂੰ ਜਨਰਲ ਸੈਕਟਰੀ ਹਾਸ਼ੀਆ ਲੋਕ ਦਲ ਦਾ ਔਰ ਪਰਮਜੀਤ ਸਿੰਘ ਨੂੰ ਮੀਤ ਪ੍ਰਧਾਨ ਹਾਸ਼ੀਆ ਲੋਕ ਦਲ ਦਾ। ਤਾਂ ਇਹ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਆਪਣਾ ਭਵਿੱਖ ਹੈ, ਉਹ ਆਪਾਂ ਸਾਰਿਆਂ ਨੇ ਰਲ ਮਿਲ ਕੇ ਹੰਭਲਾ ਮਾਰਨਾ ਹੈ ਔਰ ਆਪਣੇ ਸਮਾਜ ਲਈ, ਆਪਣੇ ਕੌਮ ਦੇ ਲਈ ਆਪਾਂ ਵੱਧ ਤੋਂ ਵੱਧ ਮਿਹਨਤ ਕਰਕੇ ਇੱਕ ਸੰਗਠਨ ਤਿਆਰ ਕਰ ਰਹੇ ਜਿਹੜਾ ਉਹ ਪੰਜਾਬ ਲੈਵਲ ਦੇ ਉੱਤੇ ਆਪਣਾ ਵੱਡੇ ਲੈਵਲ 'ਤੇ ਬਣੇਗਾ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਸਾਰਿਆਂ ਨੇ ਰਲ ਮਿਲ ਕੇ ਇੱਥੇ ਹਾਸ਼ੀਆ ਲੋਕ ਦਲ ਨੂੰ ਅੱਗੇ ਲੈ ਕੇ ਜਾਣਾ, ਤਾਂ ਕਿ ਅਸੀਂ ਜਿਹੜੀ ਜਿਹੜੀ ਰਿਜ਼ਰਵੇਸ਼ਨ ਹੈ ਚਾਲੀ ਪਰਸੈਂਟ ਜਿਹੜੀ ਹੋਵੇ, ਕਿਉਂਕਿ ਸਾਡੀ ਆਬਾਦੀ ਜਿਹੜੀ ਹੈ ਪੰਜਾਬ ਦੇ ਅੰਦਰ ਬਹੁਤ ਸਾਰੀ ਹੈ। ਤਾਂ ਹਾਸ਼ੀਆ ਲੋਕ ਦਲ ਇਸ ਮੁੱਦੇ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਮਿਹਨਤ ਕਰ ਰਿਹਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੇ ਆਏ ਹੋਏ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਦਰਮਿਆਨ ਆਏ ਹੋਏ ਐਮ ਐਲ ਏ ਬਲਦੇਵ ਸਿੰਘ ਜੀ, ਇਹਨਾਂ ਨੇ ਸਾਨੂੰ ਜ਼ਿਲ੍ਹੇ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਹੈ ਅਤੇ ਅਸੀਂ ਸਾਰੇ ਮਿਲ ਕੇ ਇਸ ਹਾਸ਼ੀਆ ਸੰਗਠਨ ਨੂੰ ਕਾਮਯਾਬ ਕਰਾਂਗੇ ਮਿਲ ਕੇ। ਮੇਰੇ ਨਾਲ ਲਖਵਿੰਦਰ ਜੀ ਹੈ, ਮਾਸਟਰ ਪਰਮਜੀਤ ਸਿੰਘ ਜੀ ਹੈ ਅਤੇ ਸਾਰੇ ਅਸੀਂ ਇਸ ਦਾ ਜਿਹੜਾ ਪੂਰਜੋਰ ਸਖਤ ਮਿਹਨਤ ਕਰਕੇ ਇਹ ਹਾਸ਼ੀਆ ਦਲ ਨੂੰ ਜਿਹੜਾ ਮਜ਼ਬੂਤ ਕਰਾਂਗੇ ਜੀ।
ਸਾਡੇ ਦੌਰਾਨ ਪਹੁੰਚੇ ਸਰਦਾਰ ਬਲਦੇਵ ਸਿੰਘ ਜੀ ਐਕਸ ਐਮ ਐਲ ਏ ਸਾਹਿਬ ਅਤੇ ਸਰਦਾਰ ਬੇਅੰਤ ਸਿੰਘ ਜੀ ਸਿੱਧੂ ਸਿੰਘ ਸਾਡੇ ਹਾਸ਼ ਹਾਸ਼ੀਆ ਦਲ ਦੇ ਉੱਤੇ ਕੰਮ ਕਰਨ ਦੇ ਲਈ ਸਾਡੇ ਦੌਰਾਨ ਪਹੁੰਚੇ ਆ।
ਹਾਸ਼ੀਆ ਲੋਕ
ਅਸੀਂ ਇਹਨਾਂ ਦਾ ਪਹਿਲਾਂ ਤਾਂ ਇੱਥੇ ਜੀ ਆਇਆਂ ਆਖਦੇ ਹੈਗੇ ਹਾਂ ਅਤੇ ਅੱਜ ਅਸੀਂ ਜ਼ਿਲ੍ਹਾ ਫਾਜ਼ਿਲਕਾ ਵੱਲੋਂ ਜਿਹੜੀ ਗਿਆਰਾਂ ਮੈਂਬਰੀ ਕਮੇਟੀ ਹੈਗੀ ਆ, ਉਹਦਾ ਗਠਨ ਕੀਤਾ ਹੈਗਾ, ਜਿਹਦੇ ਵਿੱਚ ਪ੍ਰਧਾਨ ਮਾਸਟਰ ਸ਼ਮਸ਼ੇਰ ਸਿੰਘ ਜੀ ਅਤੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਜੀ ਨੂੰ ਨਿਯੁਕਤ ਕੀਤਾ ਗਿਆ ਅਤੇ ਜਿੰਨੇ ਵੀ ਮੇਰੀ ਕਮੇਟੀ ਦੇ ਮੈਂਬਰ ਸਾਹਿਬਾਨ ਆ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਆਪਦਾ ਗਠਨ ਹੈਗਾ, ਜਿਵੇਂ ਅਸੀਂ ਪਹਿਲਾਂ ਮਜ਼ਬੂਤੀ ਨਾਲ ਕੰਮ ਕਰ ਚੁੱਕੇ ਹੈਗੇ ਆ ਸਾਢੇ ਬਾਰਾਂ ਪਰਸੈਂਟ ਦੇ ਉੱਤੇ, ਉਵੇਂ ਹੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਦੀ ਇੱਕ ਕਮੇਟੀ ਦਾ ਗਠਨ ਕੀਤਾ ਜਾਵੇਗਾ, ਗਿਆਰਾਂ ਮੈਂਬਰੀ ਕਮੇਟੀ ਦਾ, ਜਿਹਦੇ ਵਿੱਚ ਅਸੀਂ ਜਿੰਨੀਆਂ ਸਾਡੀਆਂ ਮੰਗਾਂ ਹੈਗੀਆਂ, ਜਿਹੜੀਆਂ ਰਹਿ ਗਈਆਂ ਮੰਗਾਂ ਹੈਗੀਆਂ, ਅਸੀਂ ਉਹਨਾਂ ਦੇ ਉੱਤੇ ਵਿਚਾਰ ਵਟਾਂਦਰਾ ਕਰਾਂਗੇ ਅਤੇ ਇਹਨਾਂ ਨੂੰ ਅੱਗੇ ਲਿਜਾ ਕੇ ਅਸੀਂ ਸਿਰੇ ਚੜ੍ਹਾਵਾਂਗੇ।
ਸੀਨੀਅਰ
ਜਿਹਦੇ ਵਿੱਚ ਸਾਡੇ ਵਿਚਕਾਰ ਸਰਦਾਰ ਬੇਅੰਤ ਸਿੰਘ ਜੀ ਸਿੱਧੂ, ਜਿਨ੍ਹਾਂ ਨੇ ਕੋਟਕਪੂਰੇ ਦੇ, ਜਿਨ੍ਹਾਂ ਨੇ ਸਾਡੇ ਵਿਚਾਰ ਸੁਣੇ ਅਤੇ ਅਸੀਂ ਉਹਨਾਂ ਦਾ ਅਤੇ ਸਰਦਾਰ ਬਲਦੇਵ ਸਿੰਘ ਐਕਸ ਐਮ ਐਲ ਏ ਦਾ ਫਿਰ ਦੁਬਾਰਾ ਤੋਂ ਧੰਨਵਾਦ ਕਰਦੇ ਹਾਂ। ਧੰਨਵਾਦ।